BJP ਦੇ ਮੰਤਰੀ ਤੋਂ ਬਾਅਦ ਹੁਣ BJP ਦੇ ਉੱਪ ਮੁੱਖ ਮੰਤਰੀ ਨੇ ਨਵੀਂ ਕੜੀ ਘੋਲ ਦਿੱਤੀ ਹੈ ਤੇ ਉਧਰ ਕੰਗਨਾ ਰਣੌਤ ਨੇ ਵੀ ਨਵੀਂ ਛੁਰਲੀ ਛੱਡੀ ਹੈ। ਕਹਿੰਦੇ ਆ ਬੇਸ਼ਰਮਾਂ ਦੀ ਡੁੱਲ ਗਈ ਸੀ ਦਾਲ, ਕਹਿੰਦੇ ਯਾਰ ਕੇ ਭੁੰਜੇ ਹੀ ਖਾਣਗੇ। ਕਹਿੰਦੇ ਆ ਹਰ ਚੀਜ਼ ਦੀ ਹੱਦ ਹੁੰਦੀ ਹੈ, ਪਰ ਬੇਸ਼ਰਮੀ ਦੀ ਕੋਈ ਹੱਦ ਨਹੀਂ ਹੁੰਦੀ। ਬੇਸ਼ਰਮੀ ਕਿਸੇ ਵੀ ਹੱਦ ਤੱਕ ਹੋ ਸਕਦੀ ਹੈ। ਹੁਣ ਪਹਿਲਾਂ ਤਾਂ BJP ਦੇ ਜਿਹੜਾ ਮੰਤਰੀ ਸੀ ਵਿਜੇ ਸ਼ਾਹ, ਉਹਨੇ ਫੌਜ ਦਾ ਪੂਰਾ ਅਪਮਾਨ ਕੀਤਾ। ਸੋਫੀਆ ਕੁਰੈਸ਼ੀ ਜਿਹੜੀ ਫੌਜ ਦੀ ਕਰਨਲ ਹੈ, ਉਹਨੂੰ BJP ਦੇ ਮੱਧ ਪ੍ਰਦੇਸ਼ ਦੇ ਮੰਤਰੀ ਨੇ ਅੱਤਵਾਦੀਆਂ ਦੀ ਭੈਣ ਕਹਿਤਾ। ਤੇ ਹੁਣ ਉਸ ਤੋਂ ਬਾਅਦ ਆ BJP ਦਾ ਉੱਪ ਮੁੱਖ ਮੰਤਰੀ ਜਗਦੀਸ਼ ਦੇਵੜਾ, ਇਹਨੇ ਵੀ ਕਮਾਲ ਕਰਤੀ ਅੱਜ, ਇਹਨੇ ਵੀ ਸਿਰਾ ਲਾਤਾ। ਫੌਜ ਦੇ, ਸੈਨਾ ਦੇ ਅਪਮਾਨ ਦੀ ਕੋਈ ਕਸਰ ਨਹੀਂ ਛੱਡੀ। ਜਿਹੜੀ BJP ਜੇਕਰ ਕੋਈ ਦੂਜਾ ਕੋਈ ਵਾਜਬ ਸਵਾਲ ਵੀ ਕਰੇ ਤਾਂ ਉਹਦੇ ਉੱਪਰ ਪਰਚਾ ਠੋਕ ਦਿੰਦੀ ਦੇਸ਼ ਧਰੋਹ ਦਾ। ਗੁਜਰਾਤ ਦੇ ਵਿੱਚ 14 ਆਮ ਬੰਦਿਆਂ ਤੇ ਪਰਚੇ ਪਾਏ ਗਏ ਵੀ ਇਹਨਾਂ ਨੇ ਕੋਈ ਇਹੋ ਜਿਹੀਆਂ ਪੋਸਟਾਂ ਅੱਗੇ ਸ਼ੇਅਰ ਕੀਤੀਆਂ ਨੇ ਜਿਹਦੇ ਨਾਲ ਫੌਜ ਦਾ ਮਨੋਬਲ ਡਿੱਗਦਾ ਹੈ। ਫੌਜ ਦੇ ਵਿੱਚ ਸਾਡੇ ਧੀਆਂ ਪੁੱਤ ਨੇ, ਸਾਡੇ ਭੈਣਾਂ ਭਰਾ ਨੇ। ਫੌਜ ਭਾਰਤ ਦੀ ਮਹਾਨ ਹੈ, ਭਾਰਤ ਮਹਾਨ ਦੇਸ਼ ਹੈ, ਭਾਰਤ ਦੇ ਲੋਕ ਮਹਾਨ। BJP ਦੇ ਪਾਲੇ ਹੋਏ ਲਾਡਲੇ ਸਿਤਾਰੇ ਨੇ, ਇਹ ਭਾਰਤ ਦੀ ਫੌਜ ਦਾ ਕਿੰਨਾ ਵੱਡਾ ਅਪਮਾਨ ਕਰ ਰਹੇ ਨੇ। ਆ ਤੁਹਾਨੂੰ ਵੀਡੀਓ ਸੁਣਾਉਣੇ ਆ। ਇਹ BJP ਦਾ ਉੱਪ ਮੁੱਖ ਮੰਤਰੀ ਹੈ, ਕੋਈ ਆਮ ਬੰਦਾ ਨਹੀਂ ਹੈ। ਇਹ ਕਹਿ ਰਿਹਾ ਕਿ ਭਾਰਤ ਦੀ ਸੈਨਾ, ਭਾਰਤ ਦੀ ਫੌਜ ਤੇ ਸੈਨਿਕ ਉਹ ਮੋਦੀ ਦੇ ਚਰਨਾਂ ਦੇ ਉੱਪਰ ਨਤਮਸਤਕ ਨੇ। ਨਤਮਸਤਕ ਦਾ ਭਾਵ ਹੈ ਕਿ ਮੋਦੀ ਸਾਹਿਬ ਦੇ ਚਰਨਾਂ 'ਚ ਬੈਠੇ ਨੇ। ਹੁਣ ਤੁਸੀਂ ਦੱਸੋ ਕਿ ਕੀ ਭਾਰਤ ਦੀ ਫੌਜ, ਭਾਰਤ ਦੀ ਆਰਮੀ, ਭਾਰਤ ਦੇ ਸੈਨਿਕ ਉਹ ਮੋਦੀ ਦੇ ਚਰਨਾਂ ਤੇ ਬੈਠੇ ਨੇ? ਕੀ ਉਹ ਮੋਦੀ ਦੇ, BJP ਦਾ ਲੀਡਰ ਹੈ ਮੋਦੀ ਸਾਹਿਬ, ਤਾਂ ਕੀ ਉਹ ਸਾਰੀ ਫੌਜ ਜਿਹੜੀ ਆ ਉਹ ਚਰਨਾਂ ਦੇ ਉੱਪਰ ਨਤਮਸਤਕ ਹੈ? ਵੇਖੋ, ਇੰਨੀ ਵੱਡੀ ਬੇਸ਼ਰਮੀ ਨਹੀਂ ਚਾਹੀਦੀ। ਫੌਜ ਦੀ ਵੀ ਇੱਕ ਸਨਮਾਨ ਹੈ, ਫੌਜ ਦਾ ਵੀ ਇੱਕ ਮਾਣ ਹੈ, ਫੌਜ ਦੀ ਵੀ ਇੱਕ ਕ੍ਰੈਡੀਬਿਲਟੀ ਹੈ। ਤਾਂ ਫਿਰ ਜੇ ਬਾਕੀ ਸਾਰਿਆਂ ਦੇ ਲਈ ਇਹ ਕਾਨੂੰਨ ਹੈ ਕਿ ਜੇ ਉਹ ਫੌਜ ਦਾ ਅਪਮਾਨ ਕਰੇਗਾ ਕੋਈ ਬੰਦਾ ਤਾਂ ਉਹਦੇ ਤੇ ਪਰਚਾ ਹੁੰਦਾ, ਉਹ ਅੰਦਰ ਹੁੰਦਾ, ਤਾਂ ਫਿਰ BJP ਦੇ ਆ ਖੁੱਲੇ ਕਿਉਂ ਛੱਡੇ ਨੇ? ਪਹਿਲਾਂ ਤਾਂ BJP ਦੇ ਮੰਤਰੀ ਨੇ ਜਿਹੜੀ ਭਾਰਤ ਦੀ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਹੈ, ਜਿਹੜੀ ਆ ਭਾਰਤ ਪਾਕਿਸਤਾਨ ਦੇ ਟਕਰਾਅ ਦੇ ਵਿੱਚ ਪੂਰੀ ਜਾਣਕਾਰੀ ਦਿੰਦੀ ਰਹੀ ਹੈ ਸਾਰੇ ਕੁਝ ਦੀ, ਉਹਨੂੰ ਅੱਤਵਾਦੀਆਂ ਦੀ ਭੈਣ ਕਿਹਾ ਤੇ ਉਹਦੇ ਤੇ BJP ਨੇ ਕੋਈ ਕਾਰਵਾਈ ਨਹੀਂ ਕੀਤੀ। BJP ਸਰਕਾਰ ਨੇ ਉਹਦੇ ਤੇ ਕੁਝ ਨਹੀਂ ਸੀ ਕੀਤਾ। ਫਿਰ ਹਾਈ ਕੋਰਟ, ਜਬਲਪੁਰ ਹਾਈ ਕੋਰਟ ਦੇ ਦੋ ਜੱਜਾਂ ਨੇ, ਜਿਹੜੇ ਜਸਟਿਸ ਅਤੁਲ ਸ਼੍ਰੀਧਰਨ ਉਹਨਾਂ ਨੇ ਹੁਕਮ ਕੀਤੇ ਵੀ ਇਹ ਤੇ ਤੁਰੰਤ ਪਰਚਾ ਕਰੋ। ਤੇ ਫਿਰ ਉਹ BJP ਦੇ ਮੰਤਰੀ ਸਾਹਿਬ ਚੁੱਕਿਆ ਮੂੰਹ ਤੇ ਸੁਪਰੀਮ ਕੋਰਟ ਚਲੇ ਗਏ ਵੀ ਵੇਖੋ ਜੀ, ਮੈਂ ਤਾਂ ਕੁਝ ਗਲਤ ਕੀਤਾ ਹੀ ਨਹੀਂ। ਜਦੋਂ ਸੁਪਰੀਮ ਕੋਰਟ ਨੇ ਵੀਡੀਓ ਵੇਖੀ ਤਾਂ ਸਭ ਤੋਂ ਵੱਡੀ ਅਦਾਲਤ ਦੇਸ਼ ਦੀ ਸੁਪਰੀਮ ਕੋਰਟ, ਉਹ ਵੀ ਬਹੁਤ ਉਹਨਾਂ ਨੂੰ ਦੁੱਖ ਲੱਗਾ ਤੇ ਉਹਨਾਂ ਨੇ ਕਿਹਾ, ਝਿੜਕਿਆ, ਝਾੜ ਪਾਈ ਵੀ ਮੰਤਰੀ ਹੋ ਕੇ ਤੂੰ ਆਹ ਕੁਛ ਬੋਲੀ ਜਾਂਦਾ ਹੈ, ਹੱਦ ਹੋ ਗਈ ਤੇਰੇ ਵਾਲੀ, ਤੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੇ ਫਿਰ ਉਹਦੇ ਤੇ ਜਾ ਕੇ ਪਰਚਾ ਦਰਜ ਹੋਇਆ। ਤੇ ਫਿਰ ਪਰਚਾ ਦਰਜ ਕਿਹੋ ਜਿਹਾ ਹੋਇਆ? ਉਹ ਜਦੋਂ ਉਹ ਪਰਚਾ ਅਦਾਲਤ 'ਚ ਗਿਆ ਤਾਂ ਫਿਰ ਜੱਜਾਂ ਨੂੰ ਝਾੜ ਪਾਉਣੀ ਪਈ, ਪੁਲਿਸ ਨੂੰ, ਵੀ ਹੱਦ ਹੋ ਗਈ, ਆਹ ਕਿਹੋ ਜਿਹਾ ਪਰਚਾ ਦਰਜ ਕਰਤਾ, ਜਿਹੜਾ ਉਂਝ ਹੀ ਹਵਾ 'ਚ ਹੀ ਪਰਚਾ, ਨਾ ਇਹਦੇ 'ਚ ਇਹ ਦੱਸਿਆ ਵੀ ਅਪਮਾਨ ਕੀ ਕੀਤਾ, ਵੀਡੀਓ ਕੀ ਆ, ਬੋਲਿਆ ਕੀ ਆ। ਮਤਲਬ ਤੁਸੀਂ ਤਾਂ ਸਾਰਾ ਕੁਝ ਹੀ ਗੋਲਮਾਲ ਕਰ ਲਿਆਏ ਹੋ, ਜਿਹਦੇ 'ਚ ਕੱਲ੍ਹ ਨੂੰ ਇਹ ਪੱਕਾ ਹੀ ਬਰੀ ਹੈ। ਐਦਾਂ ਦੀਆਂ ਘੁੰਡੀਆਂ, ਐਦਾਂ ਦੀਆਂ ਘੁੰਤਰਬਾਜ਼ੀਆਂ ਇਹ ਕਰਦੇ ਨੇ। ਤੇ ਜਿਹੜਾ ਵੀ ਬੰਦਾ ਸਵਾਲ ਉਠਾਉਂਦਾ ਹੈ, ਉਹਦੀ ਜ਼ੁਬਾਨ ਬੰਦ ਕਰਨ ਲਈ ਉਹਦੇ ਤੇ ਆਹ ਰੇਡ, ਉਹਦੇ ਤੇ ਉਹ ਰੇਡ, ਉਹਦੇ ਤੇ ਆਹ ਪਰਚਾ, ਉਹਦੇ ਤੇ ਉਹ ਪਰਚਾ, 3600 ਕੁਛ ਕਰਦੇ ਨੇ। ਤੇ ਜਿਹੜਾ ਚੈਨਲਾਂ ਤੇ ਬੋਲਦਾ ਹੈ, ਉਹਦਾ YouTube ਬੰਦ, ਉਹਦਾ Facebook ਬੰਦ। ਪਿਓ ਦਾ ਰਾਜ ਇਹਨਾਂ ਨੇ ਭਾਰਤ ਦਾ ਬਣਾ ਰੱਖਿਆ, ਪਰ ਭਾਰਤ ਕਿਸੇ ਦੇ ਪਿਓ ਦਾ ਨਹੀਂ ਹੈ। ਸੋ ਆ ਤੁਹਾਨੂੰ ਸੁਣਾਉਣੇ ਆ, ਆ BJP ਦਾ ਉੱਪ ਮੁੱਖ ਮੰਤਰੀ ਜਗਦੀਸ਼ ਦੇਵੜਾ ਕੀ ਬੋਲਿਆ, ਆ ਜਰਾ ਸੁਣੋ ਇਹ ਕੀ ਬੋਲ ਰਿਹਾ।
यशस्वी प्रधानमंत्री जी को हम धन्यवाद देना चाहेंगे और पूरा देश, देश की वो सेना, वो सैनिक उनके चरणों में नतमस्तक है।
ਸੁਣ ਲਿਆ ਤੁਸੀਂ? ਹੁਣ ਤੁਸੀਂ ਦੱਸੋ ਕਿ ਭਾਰਤ ਦੀ ਸਾਰੀ ਜਨਤਾ ਤੇ ਭਾਰਤ ਦੀ ਸਾਰੀ ਸੈਨਾ ਤੇ ਸੈਨਿਕ ਮੋਦੀ ਦੇ ਚਰਨਾਂ ਤੇ ਨਤਮਸਤਕ ਹੈ? ਜੇ ਕੋਈ ਲੜਾਈ ਲੜੀ ਹੈ ਤਾਂ ਲੜੀ ਤਾਂ ਫੌਜ ਨੇ ਆ, ਫੌਜੀ ਜਵਾਨਾਂ ਨੇ ਆ। ਤੇ ਮੋਦੀ ਸਾਹਿਬ ਜਿਹੜਾ ਏਸੀ ਕਮਰੇ 'ਚ ਬੈਠਾ ਹੈ, ਕਿਵੇਂ ਕਹਿ ਸਕਦੇ ਹਾਂ ਕਿ ਲੜਾਈ ਮੋਦੀ ਸਾਹਿਬ ਨੇ ਲੜੀ ਹੈ? ਲੜਾਈ ਫੌਜ ਨੇ ਲੜੀ। ਫੌਜ ਹੀ ਦੱਸਦੀ ਰਹੀ ਵੀ ਅਸੀਂ ਆਹ ਕੀਤਾ, ਆਹ ਕੀਤਾ, ਐਦਾਂ ਕੀਤਾ। ਫੌਜ ਹੀ ਦੱਸਦੀ ਰਹੀ ਕਿ ਫੌਜ ਦੇ ਹੀ ਜਿਹੜੇ ਅਫਸਰ ਸੀ, ਉਹ ਮੀਡੀਆ ਦੇ ਸਾਹਮਣੇ ਆ ਕੇ ਕਿੱਥੇ ਕੀ ਹੋ ਰਿਹਾ ਜਾਣਕਾਰੀ ਦਿੰਦੇ ਰਹੇ। ਜਦੋਂ ਜੰਗ ਬੰਦੀ ਹੋਈ ਹੈ, ਉਸ ਤੋਂ ਤੀਜੇ ਦਿਨ ਬਾਅਦ ਮੋਦੀ ਸਾਹਿਬ ਕੈਮਰਿਆਂ ਦੇ ਸਾਹਮਣੇ ਆਏ ਨੇ 8 ਵਜੇ ਰਾਤ ਨੂੰ। ਉਦੋਂ ਪਹਿਲਾਂ ਤਾਂ ਅਮਰੀਕਾ ਤੇ ਹੋਰ ਦੇਸ਼ਾਂ ਨੇ ਬੜਾ ਕੁਝ ਬੋਲਤਾ ਸੀ, ਤੇ ਮੋਦੀ ਸਾਹਿਬ ਦੇ ਚਰਨਾਂ ਤੇ ਨਤਮਸਤਕ ਫੌਜ ਕਿਵੇਂ ਹੋ ਸਕਦੀ ਹੈ?
ਇਹ ਮੈਨੂੰ ਲੱਗਦਾ ਕਿ ਕਦੇ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਨੂੰ ਅੱਤਵਾਦੀਆਂ ਦੀ ਭੈਣ ਕਹਿਣਾ ਤੇ ਕਦੇ ਫੌਜ ਤੇ ਸੈਨਿਕਾਂ ਨੂੰ ਮੋਦੀ ਦੇ ਚਰਨਾਂ 'ਚ ਬਿਠਾ ਦੇਣਾ, ਨਤਮਸਤਕ ਕਰਾ ਦੇਣਾ, ਇਹ ਸਾਰਾ ਕੁਝ ਤੈਅਸ਼ੁਦਾ ਤਰੀਕੇ ਨਾਲ ਹੋ ਰਿਹਾ ਔਰ ਇਸੇ ਕਰਕੇ ਇਹਨਾਂ ਦੀ ਜ਼ੁਬਾਨ ਨੂੰ ਲਗਾਮ ਨਹੀਂ ਪੈ ਰਹੀ। ਜੇਕਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂ ਰੱਖਿਆ ਮੰਤਰੀ ਰਾਜਨਾਥ ਜਾਂ ਕੇਂਦਰ ਸਰਕਾਰ ਚਾਹੁੰਦੀ ਹੋਵੇ ਵੀ ਆਹ ਨਹੀਂ ਅਸੀਂ ਚੱਲਣ ਦੇਣਾ ਫੌਜ ਬਾਰੇ, ਤਾਂ ਫਿਰ ਹਿੰਮਤ ਕੀ ਸੀ ਇੱਕ ਮੰਤਰੀ ਤੋਂ ਬਾਅਦ ਦੂਜਾ ਉਪ ਮੁੱਖ ਮੰਤਰੀ ਇਦਾਂ ਬੋਲ ਜਾਂਦਾ? ਪਰ ਅਸਲ ਕਹਾਣੀ ਕੀ ਹੈ? ਅਸਲ ਕਹਾਣੀ ਇਹ ਆ, ਇੱਥੇ ਚਮਚਾਗਿਰੀ ਕਰਵਾਈ ਜਾਂਦੀ ਹੈ, ਇੱਥੇ ਤੈਅਸ਼ੁਦਾ ਤਰੀਕਿਆਂ ਨਾਲ ਬੰਦਿਆਂ ਤੋਂ ਬੜਾ ਕੁਝ ਬੁਲਵਾਇਆ ਜਾਂਦਾ ਔਰ ਉਸੇ ਹੀ ਕੜੀ ਦਾ ਇਹ ਹਿੱਸਾ ਕਿਹਾ ਜਾ ਸਕਦਾ ਹੈ। ਹੁਣ ਇਹ ਜਿਹੜੀ ਚੀਜ਼ ਹੈ, ਇਹਦੇ ਬਾਰੇ ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ? ਹੁਣ ਉਧਰ ਆ BJP ਦੀ MP ਹੈ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਕੰਗਣਾ ਰਣੌਤ, ਫਿਲਮੀ ਅਦਾਕਾਰਾ ਵੀ ਹੈ। ਪਿੱਛੇ ਉਹਦੀ ਫਿਲਮ ਆਈ ਹੈ ਐਮਰਜੈਂਸੀ, ਬੁਰੀ ਤਰ੍ਹਾਂ ਉਹ ਫਿਲਮ ਪਿੱਟੀ ਹੈ, ਨਹੀਂ ਵੇਖੀ ਲੋਕਾਂ ਨੇ, ਮੂੰਹ ਨਹੀਂ ਲਾਇਆ, ਡੱਬਾ ਬੰਦ, ਖਰਚਾ ਵੀ ਨਹੀਂ ਮੁੜਿਆ, ਨੰਗ ਹੋ ਗਈ ਕੰਗਣਾ ਰਣੌਤ। ਕਹਿੰਦੀ ਮੈਂ ਆਪੇ ਪੈਸੇ ਲਾਏ। ਤਾਂ ਕੰਗਣਾ ਰਣੌਤ ਕੀ ਬੋਲੀ? ਕੰਗਣਾ ਰਣੌਤ ਨੇ ਬਿਆਨ ਦਿੱਤਾ, ਚਮਚਾਗਿਰੀ ਤਾਂ ਕਰਨੀ ਇੰਨੀ ਜ਼ਿਆਦਾ ਵੀ ਕਮਾਲ ਹੈ। ਕਹਿੰਦੀ ਵੀ ਜੇਕਰ ਅਮਰੀਕਾ ਦਾ ਰਾਸ਼ਟਰਪਤੀ ਅਲਫਾ ਮੈਨ ਹੈ ਤਾਂ ਨਰਿੰਦਰ ਮੋਦੀ ਅਲਫਾ ਮੈਨ ਦਾ ਪਿਓ ਹੈ। ਮਤਲਬ ਟਰੰਪ ਦਾ ਪਿਓ ਨਰਿੰਦਰ ਮੋਦੀ ਨੂੰ ਕਿਹਾ। ਕਿਨੇ? ਕੰਗਣਾ ਰਣੌਤ ਨੇ। ਤੇ ਨਾਲੇ ਕਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਦੁਨੀਆ 'ਚ ਸਭ ਤੋਂ ਵੱਧ ਇੱਜ਼ਤ ਹੈ। ਹੋਵੇ ਤਾਂ ਬੜੀ ਚੰਗੀ ਗੱਲ ਹੈ, ਪਰ ਕੀ ਇਹ ਤੱਥ ਹੈ? ਕੀ ਇਹ ਸੱਚਾਈ ਹੈ? ਤੇ ਜੇ ਉਹਦਾ ਇਹ ਬਿਆਨ ਸੱਚਾਈ ਹੁੰਦਾ ਤੇ ਸਭ ਤੋਂ ਵੱਡੀ ਗੱਲ, ਭਾਜਪਾ ਦੇ ਪ੍ਰੈਜ਼ੀਡੈਂਟ JP Nadda ਨੇ ਫੋਨ ਕੀਤਾ ਕੰਗਣਾ ਰਣੌਤ ਨੂੰ ਵੀ ਜ਼ੁਬਾਨ ਬੰਦ ਕਰ ਤੇ ਆਪਦਾ ਜਿਹੜਾ ਤੂੰ ਲਿਖ ਕੇ ਮੈਸੇਜ ਪਾਇਆ ਉਹ ਡਿਲੀਟ ਕਰ। ਕੰਗਣਾ ਰਣੌਤ ਨੇ ਫਿਰ ਉਹ ਮੈਸੇਜ ਡਿਲੀਟ ਕੀਤਾ ਜਿਹੜਾ ਸੋਸ਼ਲ ਮੀਡੀਆ ਤੇ ਉਹਨੇ ਲਿਖ ਕੇ ਪਾਇਆ ਸੀ। ਡਿਲੀਟ ਕਰਕੇ ਉਹ ਬੋਲੀ ਹੈ ਵੀ ਦੇਖੋ, ਮੇਰਾ ਨਿੱਜੀ ਵਿਚਾਰ ਸੀ ਤੇ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਫਿਰ ਮੈਨੂੰ ਕਿਹਾ ਹੈ ਤੇ ਅਸੀਂ ਉਹ ਜਿਹੜਾ ਮੈਸੇਜ ਹੈ ਡਿਲੀਟ ਕਰਤਾ ਹੈ। ਹੁਣ ਕੰਗਣਾ ਰਣੌਤ ਨੇ ਇਹ ਕੋਈ ਪਹਿਲੀ ਵਾਰ ਨਹੀਂ ਕਿ ਇੰਜ ਕੀਤਾ। ਕੰਗਣਾ ਰਣੌਤ ਬੜੇ ਲੰਬੇ ਟਾਈਮ ਤੋਂ ਮੂੰਹ ਆਈ ਬਕਵਾਸ ਕਰ ਦਿੰਦੀ ਹੈ। ਪਹਿਲਾਂ ਕਿਸਾਨਾਂ ਬਾਰੇ, ਕਿਸਾਨ ਬੀਬੀਆਂ ਬਾਰੇ ਬੋਲੀ ਸੀ, 3-300 ਰੁਪਏ ਦਿਹਾੜੀ ਤੇ ਆਈਆਂ ਦਿੱਲੀ।
ਫਿਰ ਇਹਨੇ ਬੜਾ ਕੁਝ ਇਹੋ ਜਿਹਾ ਬੋਲਿਆ ਪੰਜਾਬ ਬਾਰੇ, ਪੰਜਾਬੀਆਂ ਬਾਰੇ, ਜਿਹੜਾ ਪੰਜਾਬ ਦੇ ਲੋਕਾਂ ਨੂੰ ਬਹੁਤ ਗਲਤ ਲੱਗਾ। ਤੇ ਫਿਰ ਉਹ ਵਾਪਰਿਆ ਸੀ ਹਵਾਈ ਅੱਡੇ ਤੇ ਇੱਕ ਕਾਂਡ, ਜਿਹੜਾ ਕੁਲਵਿੰਦਰ ਕੌਰ, ਜਿਹੜੀ ਪੰਜਾਬਣ ਕੁੜੀ ਸੀ, ਫੌਜ ਦੀ ਵਰਦੀ 'ਚ ਉਹਨੇ ਕੀਤਾ ਸੀ। ਫਿਰ ਕੰਗਣਾ ਰਣੌਤ ਗੱਲ੍ਹ ਤੇ ਹੱਥ ਰੱਖ ਕੇ ਰੌਲਾ ਪਾਉਂਦੀ ਸੀ ਵੀ ਇੱਥੇ ਮੇਰੇ ਕੁਝ ਹੋਇਆ। ਤਾਂ ਉਹਨੇ ਕਿਹਾ ਸੀ, ਕੁਲਵਿੰਦਰ ਕੌਰ ਨੇ ਕਿਹਾ ਸੀ ਵੀ ਕੰਗਣਾ, ਜਦੋਂ ਤੂੰ ਦਿੱਲੀ ਬੈਠੀਆਂ ਬੀਬੀਆਂ ਨੂੰ 300-300 ਦਿਹਾੜੀ ਤੇ ਆਈਆਂ ਕਿਹਾ ਸੀ, ਉੱਥੇ ਮੇਰੀ ਨਾਨੀ ਤੇ ਦਾਦੀ ਵੀ ਬੈਠੀਆਂ ਸੀ, ਤੇ ਇਸੇ ਕਰਕੇ ਮੇਰੇ ਮਨ 'ਚ ਗੁੱਸਾ ਸੀ। ਹੁਣ ਕੰਗਣਾ ਨੇ ਆਹ ਬੋਲਿਆ। ਪਹਿਲਾਂ ਵੀ ਕੰਗਣਾ ਨੇ ਇੱਕ ਬਿਆਨ ਦਿੱਤਾ ਸੀ, ਜਿਹਦੇ ਉੱਪਰ ਜਿਹੜੇ ਪ੍ਰਧਾਨ ਹੈ BJP ਦੇ ਜੇਪੀ ਨੱਡਾ ਸਾਹਿਬ, ਉਹਨਾਂ ਨੇ ਤੁਰੰਤ ਕੰਗਣਾ ਨੂੰ ਕਿਹਾ ਸੀ ਬਿਆਨ ਵਾਪਸ ਲੈ, ਤੇ ਨਾਲੇ ਕਿਹਾ ਸੀ ਅਸੀਂ ਕੰਗਣਾ ਦੇ ਬਿਆਨ ਨਾਲ ਸਹਿਮਤ ਨਹੀਂ ਗੇ, ਕਿਹਾ ਸੀ ਨਾ। ਉਸ ਤੋਂ ਬਾਅਦ ਭਾਈ ਆ ਹੁਣ ਕੰਗਣਾ ਨੇ ਫੇਰ ਬਿਆਨ ਦਿੱਤਾ ਹੈ, ਜੇਪੀ ਨੱਡਾ ਨੇ ਡਿਲੀਟ ਕਰਵਾਇਆ। ਪਰ ਇੰਜ ਕੀਤਾ ਕਿਉਂ ਜਾ ਰਿਹਾ ਹੈ? ਭਾਵੇਂ BJP ਦਾ ਮੰਤਰੀ ਵਿਜੇ ਸ਼ਾਹ ਹੋਵੇ, ਜਿਹੜਾ ਫੌਜ ਦੀ ਕਰਨਲ ਸੋਫੀਆ ਕੁਰੈਸ਼ੀ ਨੂੰ ਮੁਸਲਮ ਹੋਣ ਕਰਕੇ ਅੱਤਵਾਦੀਆਂ ਦੀ ਭੈਣ ਕਹਿੰਦਾ, ਤੇ ਭਾਵੇਂ ਜਿਹੜਾ ਆ BJP ਦਾ ਉੱਪ ਮੁੱਖ ਮੰਤਰੀ ਜਗਦੀਸ਼ ਦੇਵੜਾ ਹੋਵੇ, ਜਿਹੜਾ ਫੌਜ ਨੂੰ ਮੋਦੀ ਸਾਹਿਬ ਦੇ ਪੈਰਾਂ ਤੇ ਨਤਮਸਤਕ ਹੁੰਦਾ ਕਹਿੰਦਾ ਹੈ, ਤੇ ਭਾਵੇਂ ਕੰਗਣਾ ਹੋਵੇ ਜਿਹੜੀ ਮੋਦੀ ਸਾਹਿਬ ਨੂੰ ਟਰੰਪ ਦਾ ਪਿਓ ਕਹਿੰਦੀ ਹੈ, ਇਹ ਸਾਰਾ ਕੁਝ ਮੈਨੂੰ ਲੱਗਦਾ ਇੱਕ ਚਮਚਾਗਿਰੀ ਹੈ ਤੇ ਇਹ ਕਰਨੀ ਪੈਂਦੀ ਹੈ ਜੇ ਅਹੁਦੇ ਚਾਹੀਦੇ ਨੇ। ਜੇ ਕਿਸੇ ਨੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜਾਂ ਮੰਤਰੀਆਂ ਦੇ ਅਹੁਦਿਆਂ ਤੇ ਰਹਿਣਾ ਹੈ, ਤਾਂ ਇੰਨਾ ਕੁ ਤਾਂ ਫਿਰ ਇਹਨਾਂ ਨੂੰ ਕਰਨਾ ਪੈਂਦਾ। ਹੁਣ ਅੱਜ ਸਾਡੇ ਪੰਜਾਬ ਦੇ ਰਵਨੀਤ ਬਿੱਟੂ, ਜਿਨ੍ਹਾਂ ਨੂੰ ਲੁਧਿਆਣੇ 'ਚ ਐਮਪੀ ਦੀ ਚੋਣ 'ਚ ਪੰਜਾਬੀਆਂ ਨੇ ਹਰਾਤਾ, ਉਹ ਹਾਰੇ ਹੋਏ ਐਮਪੀ ਨੂੰ BJP ਨੇ ਸੈਂਟਰ 'ਚ ਮੰਤਰੀ ਬਣਾਤਾ। ਕਿਉਂ ਬਣਾਇਆ? ਇਸੇ ਕਰਕੇ, ਕਿਉਂਕਿ ਜਿਸ ਦਿਨ ਦਾ ਰਵਨੀਤ ਬਿੱਟੂ BJP 'ਚ ਗਿਆ, ਉਹ ਰੱਜ ਕੇ ਜੀ ਹਜ਼ੂਰੀ ਕਰ ਰਿਹਾ, ਜੀ ਹਜ਼ੂਰੀ ਕਰ ਰਿਹਾ। ਉਹ ਰੱਜ ਕੇ ਤਾਰੀਫਾਂ ਕਰ ਰਿਹਾ ਮੋਦੀ ਸਾਹਿਬ ਦੀਆਂ, ਅਮਿਤ ਸ਼ਾਹ ਸਾਹਿਬ ਦੀਆਂ, ਰੱਜ ਕੇ, ਜਿੰਨੀਆਂ ਕੋਈ ਨਹੀਂ ਕਰਦਾ ਉਨੀਆਂ ਕਰ ਰਿਹਾ। ਅੱਜ ਫੇਰ ਉਹ ਗਿਆ ਸੀ ਨਰਿੰਦਰ ਮੋਦੀ ਸਾਹਿਬ ਕੋਲੇ, ਰਵਨੀਤ ਬਿੱਟੂ ਸਾਹਿਬ, ਤੇ ਉੱਥੇ ਫਿਰ ਬਾਹਰ ਆ ਕੇ ਲੋਕਾਂ ਨੂੰ ਕਹਿੰਦਾ ਮੈਂ ਪੰਜਾਬ ਦੇ ਮਸਲੇ ਉਠਾਏ ਆ, ਧਾਰਮਿਕ ਮਸਲੇ, ਸਮਾਜਿਕ ਮਸਲੇ, ਰਾਜਨੀਤਿਕ ਮਸਲੇ। ਅੰਦਰ ਕੀ ਕੀਤਾ ਹੈ? ਜਿੰਨਾ ਕੁ ਮੈਨੂੰ ਅੰਦਾਜ਼ਾ ਹੈ, ਮੈਨੂੰ ਲੱਗਦਾ ਹੈ ਅੰਦਰ ਤਾਂ ਕੱਲੀਆਂ ਤਾਰੀਫਾਂ ਕੀਤੀਆਂ ਹੋਣਗੀਆਂ, ਕਿਉਂਕਿ ਤਾਰੀਫਾਂ ਕਰਨ ਦੇ ਨਾਲ ਉਹ ਮਿਲਦਾ ਹੈ ਜੋ ਚਾਹੀਦਾ ਹੈ। ਤੇ ਚਾਹੀਦਾ ਕੀ ਹੈ? ਵੱਡੀ ਕੁਰਸੀ, ਵੱਡਾ ਅਹੁਦਾ। ਜਦੋਂ ਇਹ ਗਿਆ ਸੀਗਾ BJP ਦੇ ਵਿੱਚ, ਰਵਨੀਤ ਬਿੱਟੂ। ਤਾਂ ਉਸ ਤੋਂ ਪਹਿਲਾਂ ਦੀਆਂ ਇਹਦੀਆਂ ਵੀਡੀਓ ਵਾਇਰਲ ਹੋਈਆਂ, ਜਦੋਂ ਕਹਿੰਦਾ ਸੀ BJP ਵਾਲਿਆਂ ਦੇ ਮੈਂ ਕੋਲ ਨਹੀਂ ਖੜ ਸਕਦਾ, ਇਹ ਮੇਰੇ ਕੋਲ ਵੀ ਖੜ ਜਾਣ ਤੇ ਜੇ ਕੈਮਰਾ ਨਾ ਹੋਏ ਤਾਂ ਮੈਂ ਇਹਨਾਂ ਦੇ ਜੁੱਤੀ ਮਾਰੂੰਗਾ ਲਾਹ ਕੇ, ਐਂ ਕਿਹਾ ਸੀ। ਉਸ ਤੋਂ ਬਾਅਦ ਜਦੋਂ ਗਿਆ ਫਿਰ ਤੇ ਪਹਿਲਾਂ ਜਾ ਕੇ ਅਮਿਤ ਸ਼ਾਹ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ, ਫਿਰ ਅਮਿਤ ਸ਼ਾਹ ਨੂੰ ਵੋਟਾਂ, MP ਦੀਆਂ ਵੋਟਾਂ ਵੇਲੇ ਇੱਥੇ ਸੱਦਿਆ ਲੁਧਿਆਣੇ, ਤੇ ਅਮਿਤ ਸ਼ਾਹ ਇੱਥੇ ਐਲਾਨ ਕਰ ਗਏ ਸੀ। ਉਹ ਕਹਿੰਦੇ ਅਸੀਂ ਇਹਨੂੰ ਕੁਝ ਵੱਡਾ ਦਿਆਂਗੇ। ਇਸ ਕਰਕੇ ਥੋੜਾ ਕਿਹਾ ਸੀ ਵੀ ਰਵਨੀਤ ਬਿੱਟੂ 'ਚ ਕੋਈ ਕੁਆਲਿਟੀ, ਕੋਈ ਗੁਣ ਬੜੇ ਵੱਡੇ ਨੇ ਤੇ BJP ਦੇ ਜਿਹੜੇ ਪਹਿਲਾਂ ਵਾਲੇ ਨੇਤਾ ਪੰਜਾਬ 'ਚ ਬੈਠੇ ਨੇ ਉਹਨਾਂ 'ਚ ਗੁਣ ਛੋਟੇ ਨੇ ਤੇ ਬਿੱਟੂ 'ਚ ਵੱਡੇ ਨੇ। ਹੁਣ ਕਿੰਨੇ ਜ਼ਿਆਦਾ ਆਗੂ BJP ਦੇ ਪਹਿਲਾਂ ਬੈਠੇ ਪੰਜਾਬ 'ਚ, ਜਿਨ੍ਹਾਂ ਨੇ ਬੜਾ ਕੁਝ ਝੱਲਿਆ BJP party ਵਾਸਤੇ। ਉਹ ਹਰਜੀਤ ਗਰੇਵਾਲ ਬੈਠਾ, ਸੁਰਜੀਤ ਕੁਮਾਰ ਜਿਆਣੀ ਬੈਠਾ, ਆ ਜਿਹੜੇ BJP ਦੇ ਪਹਿਲਾਂ ਵਾਲੇ ਪ੍ਰਧਾਨ ਹੈ ਉਹ ਬੈਠੇ ਆ, ਸੁਨੀਲ ਜਾਖੜ ਬੈਠਾ, ਕਿੰਨੇ ਬੈਠੇ ਨੇ। ਪਰ ਬਿੱਟੂ ਨੂੰ ਅਹੁਦਾ ਕਿਉਂ? ਕਿਉਂਕਿ ਇੱਕ ਵਿਸ਼ੇਸ਼ ਜੀ ਹਜ਼ੂਰੀ ਜਿੱਦਾਂ ਦੀ ਚਾਹੀਦੀ ਹੈ ਉੱਪਰ, ਜਿਹੜਾ ਫਿਰ ਉਦਾਂ ਦੀ ਕਰਦਾ ਉਹਨੂੰ ਫਿਰ ਗੱਫੇ ਮਿਲਦੇ ਨੇ। ਤੇ ਇਸੇ ਹੀ ਤਰ੍ਹਾਂ ਇਹ ਜਿਹੜਾ ਅੱਜ ਮੋਦੀ ਸਾਹਿਬ ਦੀ ਅੰਨੀ ਤਾਰੀਫ ਉਹ BJP ਦਾ ਉੱਪ ਮੁੱਖ ਮੰਤਰੀ ਕਰ ਰਿਹਾ ਜਗਦੀਸ਼ ਦੇਵੜਾ, ਤੇ ਉਹਦੀ ਉਹ ਅੰਨੀ ਤਾਰੀਫ, ਉਹਨੂੰ ਇੰਜ ਲੱਗਦਾ ਕਿ ਅਜੇ ਤਾਂ ਮੈਂ ਉੱਪ ਮੁੱਖ ਮੰਤਰੀ ਹਾਂ, ਮੁੱਖ ਮੰਤਰੀ ਮੈਂ ਤਾਂ ਬਣੂੰ ਜੇ ਐਦਾਂ ਤਾਰੀਫ ਕਰੂੰਗਾ ਵੀ ਸਾਰਾ ਦੇਸ਼, ਦੇਸ਼ ਦੀ ਸਾਰੀ ਸੈਨਾ, ਸਾਰੇ ਸੈਨਿਕ ਮੋਦੀ ਸਾਹਿਬ ਦੇ ਚਰਨਾਂ 'ਚ ਨਤਮਸਤਕ ਨੇ। ਕਿਉਂ ਬਈ? ਮੋਦੀ ਸਾਹਿਬ ਕੀ ਆਪ ਬੰਦੂਕ ਲੈ ਕੇ ਕਿਸੇ ਮੋਰਚੇ ਤੇ ਲੜ ਰਹੇ ਸੀ? ਦੱਸੋ ਕਿਤੇ। ਹੁਣ ਜਿਹੜਾ ਮੂਹਰੇ ਸੀਨਾ ਤਾਣ ਕੇ ਗੋਲੀਆਂ ਦੇ ਖੜਾ, ਜਿਹੜਾ ਸੀਨਾ ਤਾਣ ਕੇ ਮਿਜ਼ਾਈਲ ਦੇ ਅੱਗੇ, ਡਰੋਨ ਹਮਲਿਆਂ ਦੇ ਅੱਗੇ ਖੜਾ, ਜਿੱਥੇ ਹਮਲੇ ਹੋ ਰਹੇ ਸੀ, ਜਿਹੜੇ ਜਵਾਨ ਉੱਥੇ ਸੀ, ਉਹ ਕਿਵੇਂ ਨਤਮਸਤਕ ਨੇ ਉਹਨਾਂ ਅੱਗੇ ਜਿਹੜੇ ਰਾਜਨੇਤਾ ਨੇ? ਸੋ ਇਹ ਸਵਾਲ ਵੱਡਾ ਹੈ, ਤੁਸੀਂ ਇਹਦੇ ਤੇ ਆਪਣਾ ਕਮੈਂਟ ਲਿਖਿਓ। ਬਾਕੀ ਕੰਗਣਾ ਰਣੌਤ ਨੂੰ BJP ਨੇ ਦੂਜੀ ਤੀਜੀ ਵਾਰ ਆਪੇ ਚੁੱਪ ਕਰਾਇਆ। ਇੱਕ ਗੱਲ ਦੱਸਾਂ ਮੈਂ, ਚਮਚਾ ਜੇ ਬੇਸਮਝ ਹੋਵੇ ਨਾ ਤਾਂ ਉਹ ਨੁਕਸਾਨ ਹੀ ਕਰਾਉਂਦਾ ਹੁੰਦਾ। ਚਮਚੇ ਵੈਸੇ ਕਦੀ ਕਿਸੇ ਦਾ ਭਲਾ ਨਹੀਂ ਕਰ ਸਕਦੇ। ਚਮਚਾ ਜਿਹੜੇ ਭਾਂਡੇ 'ਚ ਹੋਵੇ ਉਸੇ ਨੂੰ ਖਾਲੀ ਕਰ ਦਿੰਦਾ। ਤੁਸੀਂ ਚਮਚਾ ਕੌਲੀ 'ਚ ਰੱਖ ਲਓ, ਕੌਲੇ 'ਚ ਰੱਖ ਲਓ, ਛੰਨੇ 'ਚ ਰੱਖ ਲਓ, ਜਿਹੜੀ ਚੀਜ਼ 'ਚ ਵੀ ਚਮਚਾ ਹੋਊਗਾ, ਚਮਚਾ ਤਾਂ ਹੁੰਦਾ ਹੀ ਭਾਂਡਾ ਖਾਲੀ ਕਰਨ ਵਾਸਤੇ ਹੈ। ਇਸ ਕਰਕੇ ਚਮਚੇ ਪਾਲਣ ਦਾ ਕੋਈ ਬਹੁਤਾ ਫਾਇਦਾ ਨਹੀਂ, ਪਰ ਇੱਥੇ ਪਾਲੇ ਜਾਂਦੇ ਨੇ, ਸਾਰੀਆਂ ਹੀ ਪਾਰਟੀਆਂ 'ਚ ਪਾਲੇ ਜਾਂਦੇ ਨੇ, ਸਾਰੀਆਂ ਪਾਰਟੀਆਂ ਚਮਚਿਆਂ ਤੇ ਕਿਰਪਾ ਕਰਦੀਆਂ ਨੇ। ਇਸੇ ਤਰ੍ਹਾਂ BJP ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਉਹ ਵੇਖਣ ਨੂੰ ਮਿਲ ਰਹੀਆਂ। ਤੁਸੀਂ ਸਭ ਕੁਝ ਬਾਰੇ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।